ਹਾਂਜੀ ਵੀਰੇ, ਕਿਸ ਤਰ੍ਹਾਂ ਦਾ ਉਪਰਾਲਾ ਅੱਜ ਕੀਤਾ ਗਿਆ ਹੈ ਤੇ ਕੌਣ ਪਹੁੰਚੇ ਤੇਰੇ ਕੋਲ?
ਮੈਡਮ ਪੂਜਾ ਲੂਥਰਾ ਜੀ ਉੱਥੇ ਪਹੁੰਚੇ ਨੇ। ਉਹਨਾਂ ਨੂੰ ਜਦੋਂ ਵੀ ਯਾਦ ਕਰੀਏ, ਇੱਕ ਆਵਾਜ਼ 'ਤੇ ਹੀ ਸਾਡੇ ਸਾਡੇ ਸੈਂਟਰ 'ਤੇ ਆ ਜਾਂਦੇ ਨੇ ਸਹਿਯੋਗ ਕਰਨ ਲਈ। ਅਤੇ ਮੈਡਮ ਜੀ ਨੇ ਇੱਕ ਦਿਨ ਦੇਖਿਆ ਸੀ ਵੀ ਬੱਚੇ ਦਰੀ 'ਤੇ ਬੈਠੇ ਨੇ, ਅਤੇ ਮੈਡਮ ਜੀ ਨੇ ਸਾਨੂੰ ਇੱਕ ਕੁਰਸੀਆਂ ਦੀ ਸੇਵਾ ਦਿੱਤੀ, ਜੋ ਕਿ ਬੱਚਿਆਂ ਦੀ ਬਹੁਤ ਹੈਲਪਫੁੱਲ ਹੈ। ਅਤੇ ਸਾਡੇ ਵੱਲੋਂ ਜਿਹੜੀ ਲਾਇਬ੍ਰੇਰੀ ਹੈ, ਉਹਨਾਂ ਵਾਸਤੇ ਉਹ ਬੱਚੇ ਬੈਠਦੇ ਨੇ ਬੈਂਚ 'ਤੇ, ਅਤੇ ਉਹਨਾਂ ਦੀ ਜਿਵੇਂ ਕਮਰ 'ਚ ਪ੍ਰੋਬਲਮਸ ਦਿੱਕਤ ਆਉਂਦੀਆਂ ਨੇ, ਤਾਂ ਕਰਕੇ ਮੈਡਮ ਨੇ ਸਾਨੂੰ ਕੁਰਸੀਆਂ ਦੀ ਸੇਵਾ ਕੀਤੀ। ਅਤੇ ਆਉਣ ਵਾਲੇ ਟਾਈਮ 'ਚ ਮੈਡਮ ਨੇ ਸਾਨੂੰ ਬਹੁਤ ਸੇਵਾ ਕੀਤੀ, ਜਿਵੇਂ ਕਿ ਬੁੱਕਸ ਬੱਚਿਆਂ ਨੂੰ ਦਿੱਤੀਆਂ ਗਈਆਂ, ਅਤੇ ਅੱਜ ਸਾਡੇ ਮੰਨਤ ਕਲਾਸਿਸ ਦੇ ਸੈਂਟਰ 'ਤੇ ਆ ਕੇ ਸਾਨੂੰ ਕੁਰਸੀਆਂ ਦੀ ਸੇਵਾ ਕੀਤੀ।
ਹੋਰ ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਨੇ ਤੇ ਕਿਸ ਤਰ੍ਹਾਂ ਦੀ ਤਿਆਰੀ ਕਰਾਈ ਜਾਂਦੀ ਹੈ ਇਹਨਾਂ ਨੂੰ ਤੇ ਕਿਸ ਤਰ੍ਹਾਂ ਦਾ ਇਹਨਾਂ ਨੂੰ ਫੀਸ ਲਈ ਜਾਂਦੀ ਹੈ?
ਇਹ ਤੇ
ਜਿਵੇਂ ਕਿ ਸੁਣਨ ਆਇਆ ਲਾਇਬ੍ਰੇਰੀ ਫ੍ਰੀ ਆਫ ਕੋਸਟ ਹੈ ਤੇ ਦੂਸਰੀ ਫੀਸ ਦਸ ਰੁਪਏ ਉਹ ਡੇਲੀ ਦੀ ਫੀਸ ਹੈ ਬੱਚੇ ਕੋਲੋਂ। ਤੇ ਕਿੰਨੇ ਕੁ ਬੱਚੇ ਤੁਹਾਡੇ ਕੋਲ ਨੇ, ਕਿਸ ਤਰ੍ਹਾਂ ਦੀ ਤਿਆਰੀਆਂ ਇੱਥੇ ਕਰਾਉਂਦੇ ਤੁਸੀਂ?
ਸਾਡੇ ਵੱਲੋਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਾਈ ਜਾਂਦੀ ਹੈ, ਅਤੇ ਸਾਡੇ ਕੋਲ ਇਸ ਟਾਈਮ ਪੰਤਾਲੀ ਬੱਚੇ ਪ੍ਰੋਸੈਸ ਕਰ ਰਹੇ ਨੇ, ਅਤੇ ਉਹਨਾਂ ਵਿੱਚੋਂ ਕੁਝ ਬੱਚਿਆਂ ਦੀ ਸਿਲੈਕਸ਼ਨ ਹੋ ਚੁੱਕੀ ਹੈ। ਉਹਨਾਂ ਦੇ ਜਿਹੜੇ ਕਿ ਅਸੀਂ ਫੋਟੋ ਸ਼ੇਅਰ ਸੋਸ਼ਲ ਮੀਡੀਆ 'ਤੇ ਵੀ ਕਰ ਚੁੱਕੇ ਹਾਂ, ਅਤੇ ਆਉਣ ਵਾਲੇ ਟਾਈਮ 'ਚ ਸਾਡੇ ਬੱਚੇ ਹੋਰ ਵੀ ਸਿਲੈਕਸ਼ਨ ਲੈਣਗੇ। ਅਤੇ ਲਾਇਬ੍ਰੇਰੀ ਸਾਡੇ ਵੱਲੋਂ ਫ੍ਰੀ ਆਫ ਕੋਸਟ ਹੈ। ਜਿਹੜੇ ਬੱਚੇ ਸਾਡੇ ਕੋਲ ਪੜ੍ਹਦੇ ਨੇ, ਉਹਨਾਂ ਨੂੰ ਲਾਇਬ੍ਰੇਰੀ ਫ੍ਰੀ ਆਫ ਕੋਸਟ ਹੈ। ਅਤੇ ਡੇਲੀ ਦੇ ਦਸ ਰੁਪਏ ਦੇ ਹਿਸਾਬ ਨਾਲ ਅਸੀਂ ਤਿੰਨ ਸੌ ਰੁਪਏ ਮੰਥਲੀ ਲੈਂਦੇ ਹਾਂ ਬੱਚੇ ਕੋਲੋਂ। ਔਰ ਜਿਨ੍ਹਾਂ ਦੇ ਫਾਦਰ ਨਹੀਂ ਹੈਗੇ, ਜਿਨ੍ਹਾਂ ਗਰਲਸ ਦੇ ਫਾਦਰ ਨਹੀਂ ਹੈਗੇ ਜਾਂ ਕੋਈ ਹੈਂਡੀਕੈਪ ਨੇ, ਉਹਨਾਂ ਨੂੰ ਅਸੀਂ ਫ੍ਰੀ ਆਫ ਕੋਸਟ ਇੱਥੇ ਪੜ੍ਹਾਉਂਦੇ ਹਾਂ।
ਫਾਜ਼ਿਲਕਾ ਵਾਸੀਆਂ ਵਾਸਤੇ ਕੀ ਸਹਿਯੋਗ, ਕੀ ਸੰਦੇਸ਼ ਹੈ?
ਫਾਜ਼ਿਲਕਾ ਵਾਸੀਆਂ ਵਾਸਤੇ ਇਹੀਓ ਸਹਿਯੋਗ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਕਿਉਂਕਿ ਆਉਣ ਵਾਲਾ ਟਾਈਮ ਬਸ ਪੜ੍ਹਾਈ ਹੀ ਕੰਮ ਆਉਣੀ ਹੈ ਸਾਨੂੰ।
Thank you. ਆਜੋ।
ਲਾ ਕਰ ਲਾ ਦੇ।
ਇਹਨੇ ਤਸਵੀਰਾਂ ਫਾਜ਼ਿਲਕਾ ਤੋਂ, ਹਲਕਾ ਫਾਜ਼ਿਲਕਾ ਤੋਂ, ਅੰਬੇਦਕਰ ਨਗਰ, ਜਿੱਥੇ ਕਿ ਮੰਨਤ ਕਲਾਸਿਸ ਚੱਲਦੀਆਂ ਨੇ।
ਨਮਸਕਾਰ ਸਰ।
ਹਾਂਜੀ, ਅੱਜ ਤੁਹਾਡੇ ਵਿਚਕਾਰ ਕੌਣ ਪਹੁੰਚੇ ਨੇ ਜੀ?
ਅੱਜ ਸਾਡੇ ਵਿਚਕਾਰ ਪੂਜਾ ਲੂਥਰਾ ਮੈਮ ਪਹੁੰਚ ਰਹੇ ਨੇ ਤੇ ਉਹਨਾਂ ਮੈਂ ਮੰਨਤ ਕਲਾਸਿਸ ਵਿੱਚ ਪੜ੍ਹਦੀ ਹਾਂ ਦੋ ਮਹੀਨਿਆਂ ਤੋਂ। ਸਾਡੇ ਕੋਲ ਬੈਠਣ ਲਈ ਕੋਈ ਕੋਈ ਮਤਲਬ ਨਹੀਂ ਸੀ। ਅੱਜ ਅਸੀਂ ਤੁਹਾਡੇ ਸਾਹਮਣੇ ਦਰੀਆਂ ਤੇ ਹੀ ਬੈਠਦੇ ਹਾਂ ਤੇ ਪੂਜਾ ਲੂਥਰਾ ਮੈਮ ਨੇ ਸਾਨੂੰ ਚੇਅਰ ਪ੍ਰੋਵਾਈਡ ਕੀਤੀਆਂ ਬੈਠਣ ਲਈ, ਤੇ ਦੋ ਮਹੀਨੇ ਪਹਿਲੇ ਉਹਨਾਂ ਨੇ ਸਾਡੇ ਲਈ ਲੂਸੈਂਟ ਦੀਆਂ ਬੁੱਕਸ ਤੇ ਹੋਰ ਵੀ ਕੁਝ ਪ੍ਰੋਵਾਈਡ ਕੀਤਾ। ਸੋ ਆਪ ਪੂਜਾ ਲੂਥਰਾ ਮੈਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਲਈ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ। ਧੰਨਵਾਦ ਮੈਮ।
ਅੱਜ ਕਿੱਥੇ ਪਹੁੰਚੇ ਹੋ?
ਅੱਜ ਅਸੀਂ ਅ, ਜਟੀਆ ਮੁਹੱਲਾ ਮੰਨਤ ਕਲਾਸਿਸ ਅ, ਇੱਥੇ ਸ਼ੁਰੂ ਕੀਤੀਆਂ ਗਈਆਂ ਨੇ ਸਾਡੇ ਭਰਾ ਤੀਰਥ ਜੀ ਵੱਲੋਂ। ਤਾਂ ਉਹਨਾਂ ਦੀ ਅਕੈਡਮੀ ਦੇ ਵਿੱਚ ਇਹ ਕਹੀਏ ਕਿ ਅ, ਬਹੁਤ ਅਜੇ ਜ਼ਰੂਰਤਮੰਦ ਬੱਚੇ ਵੀ ਆਉਂਦੇ ਨੇ ਔਰ ਇਹੋ ਜਿਹੇ ਨੇ ਕਿ ਜਿਨ੍ਹਾਂ ਨੇ ਆਪਣੀਆਂ ਕਿਸੇ ਨਾ ਕਿਸੇ ਐਂਟਰੈਂਸ ਦੀ ਤਿਆਰੀ ਕਰਨੀ ਹੁੰਦੀ ਹੈ, ਤਾਂ ਉਹਨਾਂ ਵੱਲੋਂ ਇੱਕ ਬੜੀ ਵਧੀਆ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਇਹਨਾਂ ਬੱਚਿਆਂ ਨੂੰ ਕੋਚਿੰਗ ਦੇ ਨਾਲ ਨਾਲ ਜਿਹੜੇ ਛੋਟੇ ਛੋਟੇ ਬੱਚੇ ਵੀ ਇੱਥੇ ਜਿਹੜੇ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਵੀ ਜਿਹੜੀਆਂ ਕਲਾਸਿਸ ਦੀ ਦਿੱਤੀਆਂ ਜਾਂਦੀਆਂ ਨੇ। ਔਰ ਬੜਾ ਵਧੀਆ ਲੱਗਿਆ ਅ, ਇਸ ਭਰਾ ਦੇ ਜਜ਼ਬੇ ਨੂੰ ਦੇਖ ਕੇ ਕਿ ਅ, ਇੰਨੀ ਛੋਟੀ ਜੀ ਜਿਹੜੀ ਜਗ੍ਹਾ ਹੈ ਜਿੱਥੇ ਭਰਾ ਜਿਹੜੀ ਇੱਕ ਵਧੀਆ ਸੇਵਾ ਸੇਵਾ ਨਿਭਾ ਰਿਹਾ। ਔਰ ਬਾਕੀ ਇਹ ਕਿ ਮੈਂ ਔਰ ਮੇਰੀ ਟੀਮ ਜਿਹੜੀ ਹਮੇਸ਼ਾ ਹਰੇਕ ਤਰ੍ਹਾਂ ਦੇ ਕੰਮ ਵਾਸਤੇ ਤਤਪਰ ਰਹਿੰਦੇ ਹਾਂ। ਤਾਂ ਬ- ਜਦੋਂ ਪਤਾ ਲੱਗਿਆ ਕਿ ਜਿਹੜੇ ਬੱਚੇ ਨੇ ਉਹ ਅ, ਨੀਚੇ ਬੈਠਦੇ ਨੇ, ਅ, ਦਰੀਆਂ ਤੇ ਬੈਠ ਕੇ ਜਿਹੜੀ ਕਲਾਸਿਸ ਜਿਹੜੀ ਦਿੱਤੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਮੈਨੂੰ ਵੀ ਲੱਗਿਆ ਕਿ ਇਹ ਜਿਹੜੀ ਸੇਵਾ ਨਿਭਾਉਣੀ ਚਾਹੀਦੀ ਹੈ। ਤਾਂ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਜਿਹੜੀ ਹੈ ਅ, ਕੁਰਸੀਆਂ ਦੀ ਜਿਹੜੀ ਇਹਨਾਂ ਨੂੰ ਸੇਵਾ ਦਿੱਤੀ ਗਈ ਹੈ। ਔਰ ਇਹ ਕਹਿ ਲਈਏ ਕਿ ਬਹੁਤ ਘੱਟ ਫੀਸ ਵਿੱਚ, ਨਾ ਮਾਤਰ ਫੀਸ ਦੇ ਵਿੱਚ ਜਿਹੜੀ ਹੈ ਬੱਚਿਆਂ ਤੇ ਕੋਚਿੰਗ ਦਿੱਤੀ ਜਾਂਦੀ ਹੈ। ਔਰ ਕਿਤੇ ਨਾ ਕਿਤੇ ਇਹ ਜਿਹੜੀ ਕੋਚਿੰਗ ਹੈ ਉਹ ਬੱਚਿਆਂ ਦੇ ਆਉਣ ਵਾਲੇ ਭਵਿੱਖ ਦਾ ਨਿਰਮਾਣ ਕੀਤਾ ਜਾਂਦਾ ਇੱਥੇ। ਔਰ ਇਹ ਜਿਹੇ ਕਈ ਅਜਿਹੇ ਬੱਚੇ ਨੇ ਜਿੱਥੇ ਜਿਨ੍ਹਾਂ ਨੇ ਟੈਸਟ ਕਲੀਅਰ ਵੀ ਕੀਤੇ ਨੇ ਔਰ ਜਿਹੜੇ ਅੱਗੋਂ ਆਉਣ ਵਾਲੇ ਮ, ਕਿਸੇ ਵੀ ਜਿਹੜੀ ਹੈ ਉਹਨਾਂ ਦੀ ਸਿਲੈਕਸ਼ਨ ਵੀ ਹੋਈ ਹੈ ਬੱਚਿਆਂ ਦੀ ਔਰ ਉੱਥੇ ਕੰਮ ਵੀ ਕਰ ਰਹੇ ਨੇ। ਔਰ ਮੇਰੇ ਵੱਲੋਂ ਜਿਹੜੀ ਇਹ ਲਗਾਤਾਰ ਜਿਹੜੀ ਇਸ ਤਰ੍ਹਾਂ ਦਾ ਅਗਰ ਕੋਈ ਵੀ ਜਿਹੜਾ ਸੇਵਾ ਦਾ ਕੰਮ ਹੁੰਦਾ ਹੈ, ਤਾਂ ਹਮੇਸ਼ਾ ਮੈਂ ਔਰ ਮੇਰੀ ਟੀਮ ਤਿਆਰ ਰਹਿੰਦੇ ਹਾਂ ਔਰ ਇੱਥੇ ਪਹੁੰਚੇ ਹਾਂ। ਔਰ ਇਹੀ ਕਵਾਂਗੀ ਕਿ ਇਹ ਬੱਚੇ ਜਿਹੜੇ ਨੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੀਆ ਕਰਕੇ ਦਿਖਾਣ। ਔਰ ਸਾਡਾ ਜਿਹੜਾ ਅ, ਭਰਾ ਏ ਜੋ ਮੰਨਤ ਕਲਾਸਿਸ ਦੇ ਚਾਲਕ ਨੇ ਤੀਰਥ ਜੀ, ਅ, ਉਹ ਜਿਹੜਾ ਕੰਮ ਕਰ ਰਹੇ ਨੇ ਔਰ ਅ, ਮੇਰੀ ਟੀਮ ਵੱਲੋਂ ਵੀ ਜਿਹੜਾ ਛੋਟਾ ਜਿਹਾ ਅੰਸ਼ ਜਿਹੜਾ ਇਹ ਪਾਇਆ ਗਿਆ ਹੈ ਔਰ ਅੱਜ ਜਿਹੜੀ ਕੁਰਸੀਆਂ ਦੀ ਸੇਵਾ ਕੀਤੀ ਗਈ ਤਾਂ ਕਿ ਇੱਥੇ ਬੈਠ ਕੇ ਜਿਹੜੇ ਬੱਚਿਆਂ ਨੂੰ ਪੜ੍ਹਾਇਆ ਜਾਵੇ।
ਕਿਸ ਤਰ੍ਹਾਂ ਦੀ ਕੋਚਿੰਗ ਦਿੱਤੀ ਜਾਂਦੀ ਹੈ ਇੱਥੇ, ਕਿਹੜੀ ਕਿਹੜੀ ਕਲਾਸ, ਕਿਸ ਤਰ੍ਹਾਂ ਦੀ?
ਦੇਖੋ, ਇੱਥੇ ਐਂਟਰੈਂਸ ਦੀ ਤਿਆਰੀ, ਜਿਵੇਂ ਕਿਸੇ ਬੱਚੇ ਨੇ ਕੋਈ ਬੈਂਕ ਦਾ ਟੈਸਟ ਕਲੀਅਰ ਕਰਨਾ ਹੈ, ਕਾਫੀ ਤਰ੍ਹਾਂ ਟੈਸਟ ਆਉਂਦੇ ਨੇ, ਪਟਵਾਰੀ ਦਾ ਟੈਸਟ ਆਉਂਦਾ ਹੈ, ਹਰ ਤਰ੍ਹਾਂ ਟੈਸਟ ਜਿਹੜੇ ਨੇ। ਔਰ ਮੈਥਸ ਦੀਆਂ ਕਲਾਸਿਸ ਜਿਹੜੀਆਂ ਨੇ, ਸਪੈਸ਼ਲ ਜਿਹੜੇ ਬੱਚਿਆਂ ਨੂੰ ਮੈਥਸ ਦੀ ਜਿਹੜੀ ਹੈ ਕੋਚਿੰਗ ਦਿੱਤੀ ਜਾਂਦੀ ਹੈ, ਕਿਉਂਕਿ ਆਮ ਤੌਰ ਦੇਖਿਆ ਜਾਂਦਾ ਕਿ ਭਾਵੇਂ ਰੀਜ਼ਨਿੰਗ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਐਂਟਰੈਂਸ ਹੋਵੇ, ਤਾਂ ਉਹਦੇ ਵਿੱਚ ਜਿਹੜੀ ਮੈਥਸ ਆਉਣਾ ਬਹੁਤ ਜ਼ਰੂਰੀ ਹੈ। ਤਾਂ ਸਪੈਸ਼ਲਿਟੀ ਜਿਹੜੀ ਉਹ ਮੈਥਸ ਦੇ ਕੋਰਸਿਸ ਦੀ ਹੁੰਦੀ ਹੈ। ਨਾਲ ਹੀ ਜਿੰਨਾ ਵੀ ਐਂਟਰੈਂਸ ਹੁੰਦਾ ਹੈ, ਉਹਦੇ ਵਿੱਚ ਰੀਜ਼ਨਿੰਗ ਦੀ ਸਾਰੀ ਤਿਆਰੀ ਕਰਵਾਈ ਜਾਂਦੀ ਹੈ ਜੀ।
ਇੱਕ ਆ ਵੀ ਦੇਖਣ ਨੂੰ ਮਿਲਿਆ ਕਿ ਲਾਇਬ੍ਰੇਰੀ ਵੀ ਬਿਲਕੁਲ ਫ੍ਰੀ ਆਫ ਕੋਸਟ ਹੈ।
ਬਿਲਕੁਲ ਜੀ, ਨਾਲ ਲਾਇਬ੍ਰੇਰੀ ਬਣੀ ਹੋਈ ਹੈ, ਕਿਉਂਕਿ ਦੇਖਿਆ ਜਾਂਦਾ ਆਮ ਤੌਰ ਤੇ ਅ, ਕਈ ਵਾਰੀ ਬੱਚਿਆਂ ਨੇ ਕੋਈ ਟੈਸਟ ਦੀ ਤਿਆਰੀ ਕਰਨੀ ਹੁੰਦੀ ਹੈ ਤਾਂ ਬੱਚਿਆਂ ਨੂੰ ਕੋਈ ਜਗ੍ਹਾ ਨਹੀਂ ਪ੍ਰੋਵਾਈਡ ਹੁੰਦੀ, ਤਾਂ ਇਹ ਜਿਹੜੀ ਹੈ ਲਾਇਬ੍ਰੇਰੀਆਂ ਦੇ ਵਿੱਚ ਬਣੀ ਹੋਈ ਹੈ। ਭਾਵੇਂ ਜਗ੍ਹਾ ਬਿਲਕੁਲ ਛੋਟੀ ਹੈ, ਲੇਕਿਨ ਕਹਿੰਦੇ ਦਿਲ ਵੱਡਾ ਹੈ। ਤਾਂ ਉਹਦੇ ਬਾਬਤ ਜਿਹੜੇ ਨੇ ਇਹ ਅੰਦਰ ਜਿਹੜੀ ਲਾਇਬ੍ਰੇਰੀ 'ਚ ਵੀ ਜਿਹੜੀ ਅ, ਜਿਹੜੀ ਹੈ ਬਿਲਕੁਲ ਫ੍ਰੀ ਆਫ ਕੋਸਟ ਬੱਚੇ ਇੱਥੇ ਬਹਿ ਕੇ ਪੜ੍ਹਦੇ ਨੇ।
ਇੱਕ ਆ ਵੀ ਸੁਣਨ ਨੂੰ ਮਿਲਿਆ ਡੇ ਓਨਲੀ ਦਸ ਰੁਪਏ ਡੇਲੀ ਦੇ ਦਸ ਰੁਪਏ ਫੀਸ ਲਈ ਜਾਂਦੀ ਇੱਕ ਬੱਚੇ ਕੋਲੋਂ।
ਮੈਂ ਤੁਹਾਨੂੰ ਮੈਂ ਤਾਂ ਪਹਿਲੇ ਹੀ ਕਹਿ ਚੁੱਕੀ ਹਾਂ ਕਿ ਬਿਲਕੁਲ ਨਾ ਮਾਤਰ ਜੇ ਜੀ ਫੀਸ ਹੈ ਔਰ ਦਸ ਰੁਪਇਆ ਕੋਈ ਵੀ ਮਾਇਨੇ ਨਹੀਂ ਰੱਖਦਾ ਜੀ।
ਔਰ ਇਹੀ ਕਵਾਂਗੀ ਕਿ ਇੱਕ ਜਜ਼ਬਾ ਹੈ ਅ, ਵੀਰ ਵਿੱਚ ਟੈਲੈਂਟ ਹੈ ਔਰ ਆਪਣਾ ਟੈਲੈਂਟ ਜਿਹੜਾ ਬੱਚਾ ਜਿਹੜਾ ਇਹਨਾਂ ਬੱਚਿਆਂ ਨੂੰ ਅ, ਦਿੱਤਾ ਜਾ ਰਿਹਾ ਹੈ, ਇੱਕ ਸਕਿੱਲ ਦਿੱਤੀ ਜਾ ਰਹੀ ਹੈ। ਉਹ ਕਹਿੰਦੇ ਨਾ ਕਿ ਅ, ਇੱਕ ਗੁਰੂ ਦਕਸ਼ਨਾ ਅ, ਜਿਹੜੀ ਹੈ, ਉਹ ਜਦੋਂ ਬੱਚੇ ਬਣ ਜਾਣਗੇ ਤਾਂ ਇੱਕ ਤਰ੍ਹਾਂ ਉਹ ਵੀਰ ਵਾਸਤੇ ਸਭ ਤੋਂ ਵੱਡੀ ਸੁਗਾਤ ਹੋਏਗੀ।
ਇੱਕ ਕੋਈ ਕਹਿ ਸਕਦੇ ਕਿ ਜਗ੍ਹਾ ਛੋਟੀ ਹੋਣ ਕਰਕੇ ਤੁਹਾਡੇ ਵੱਲੋਂ ਆਉਣ ਵਾਲੇ ਟਾਈਮ ਵਿੱਚ ਹੋਰ ਵਧੀਆ ਉਪਰਾਲਾ ਕੀਤਾ ਜਾਏਗਾ ਇਹਨਾਂ ਵਾਸਤੇ?
ਬਿਲਕੁਲ ਜੀ, ਅ, ਜੋ ਉਪਰਾਲਾ ਕਰ ਰਹੇ ਨੇ, ਇਸ ਉਪਰਾਲੇ ਤੋਂ ਵੱਡਾ ਕੋਈ ਉਪਰਾਲਾ ਨਹੀਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਅ, ਜਿਹੜਾ ਵੀਰ ਹੈ, ਉਹਨੂੰ ਪੂਰੀ ਤਰ੍ਹਾਂ ਸਹਿਯੋਗ ਦਿੱਤਾ ਜਾਏਗਾ। ਪਹਿਲੇ ਵੀ ਸਾਡੇ ਵੱਲੋਂ ਜਿਹੜੀਆਂ ਨੇ ਨਾ ਬੱਚਿਆਂ ਨੂੰ ਅ, ਜਿਹੜੀਆਂ ਨੇ ਅ, ਜਿੱਥੇ ਤਿਆਰੀ ਕੀਤੀ ਜਾਂਦੀ ਹੈ, ਉਹ ਜਿਹੜੇ ਬੁੱਕਸ ਵੀ ਸਾਡੇ ਵੱਲੋਂ ਪ੍ਰੋਵਾਈਡ ਕਰਵਾਈਆਂ ਗਈਆਂ ਸੀ ਐਂਟਰੈਂਸ ਦੀਆਂ, ਫ੍ਰੀ ਆਫ ਕੋਸਟ ਪ੍ਰੋਵਾਈਡ ਕਰਵਾਈਆਂ ਗਈਆਂ ਸੀ ਤਾਂ ਕਿ ਜਿਹੜੇ ਬੱਚੇ ਨੇ ਉਸ ਬੁੱਕ ਦਾ ਲਾਭ ਉਠਾ ਕੇ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਐਂਟਰੈਂਸ ਤਿਆਰੀ ਹੋਰ ਵਧੀਆ ਕਰ ਸਕਣ।
ਅੱਜ ਤੁਹਾਡੇ ਵੱਲੋਂ ਕੀ ਸੇਵਾ ਦਿੱਤੀ ਗਈ ਹੈ?
ਸਾਡੇ ਵੱਲੋਂ ਕੁਰਸੀਆਂ ਦੀ ਸੇਵਾ ਦਿੱਤੀ ਗਈ ਜੀ।
ਧੰਨਵਾਦ।